ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਗੁਰ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਤੱਕ ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਤਿਨਾਂ ਦਾ ਪਾਵਨ ਪਵਿੱਤਰ ਇਤਿਹਾਸ ਜੋ ਅਸੀਂ ਤੁਸੀਂ ਸਾਰਿਆਂ ਨੇ ਸਰਵਣ ਕੀਤਾ ਹੈ। ਦੁਨੀ ਚੰਦ ਦੇ ਘਰ ਵਿੱਚ ਸਤਿਗੁਰੂ ਮਹਾਰਾਜ ਉਸ ਦੀ ਹਵੇਲੀ ਦੇ ਵਿੱਚ ਬਿਰਾਜਮਾਨ ਹਨ। ਮਰਦਾਨੇ ਨੂੰ ਇਸ਼ਾਰਾ ਕੀਤਾ, ਮਰਦਾਨੇ ਨੇ ਇੱਕ ਸੂਈ ਰਬਾਬ ਦੇ ਨਾਲ ਮੋਮ ਲਗਾ ਕੇ ਤੇ ਉਹਦੇ ਵਿੱਚ ਚੋਭ ਕੇ ਰੱਖੀ ਹੋਈ ਸੀ। ਉਹ ਸੂਈ ਮਹਾਰਾਜ ਜੀਆਂ ਨੂੰ ਫੜਾ ਦਿੱਤੀ। ਸਤਿਗੁਰਾਂ ਨੇ ਉਹ ਸੂਈ ਅੱਗੇ ਦੁਨੀ ਚੰਦ ਨੂੰ ਦਿੱਤੀ। ਆਖਿਆ, ਦੁਨੀ ਚੰਦ, ਇਸ ਨੂੰ ਸੰਭਾਲ ਕੇ ਰੱਖ ਲਾ, ਦਰਗਾਹ ਵਿੱਚ ਅਗਲੇ ਜਨਮ ਵਿੱਚ ਤੇਰੇ ਤੋਂ ਲੈ ਲਵਾਂਗੇ। ਅੰਦਰ ਗਿਆ, ਘਰ ਵਾਲੀ ਨੂੰ ਦੱਸਿਆ। ਘਰ ਵਾਲੀ ਨੇ ਕਿਹਾ, ਗੁਰੂ ਨਾਨਕ ਸਾਹਿਬ ਜੀ ਡਾਢੇ ਕੌਤਕਹਾਰ ਹਨ, ਇਹ ਸੂਈ ਨਾਲ ਕਿਵੇਂ ਜਾਵੇਗੀ? ਇਹਦੇ ਪਿੱਛੇ ਕੋਈ ਨਾ ਕੋਈ ਜ਼ਰੂਰ ਮਹਾਰਾਜ ਜੀਆਂ ਦੀ ਬਖਸ਼ਿਸ਼ ਹੈ। ਵਾਪਸ ਮੁੜ ਕੇ ਆਇਆ ਦੁਨੀ ਚੰਦ, ਮਹਾਰਾਜ ਜੀਆਂ ਦੇ ਚਰਨਾਂ ਤੇ ਬੇਨਤੀ ਕੀਤੀ, ਸਤਿਗੁਰੂ ਜੀ, ਇਹ ਸੂਈ ਨਾਲ ਨਹੀਂ ਜਾਏਗੀ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਬਚਨ ਕੀਤਾ, ਦੁਨੀ ਚੰਦ, ਤੈਨੂੰ ਪਤਾ ਹੈ ਕਿ ਸੂਈ ਨਾਲ ਨਹੀਂ ਜਾਏਗੀ, ਪਰ ਤੇਰੇ ਘਰ ਉੱਤੇ ਸੱਤ ਧੁਜਾਂ ਨੇ ਜਿਹੜੀਆਂ ਝੂਲ ਰਹੀਆਂ ਹਨ ਇਸ ਸਮੇਂ, ਉਹ ਕਾਸ ਦੀਆਂ ਨੇ? ਆਖਿਆ, ਮਹਾਰਾਜ, ਸੱਤ ਢੇਰ ਮਾਇਆ ਦੇ ਮੇਰੇ ਕੋਲ ਹਨ, ਇੱਕ ਢੇਰ ਦੀ ਇੱਕ ਧੁਜਾ ਝੁਲਾਈ ਜਾਂਦੀ ਹੈ, ਸੋ ਸੱਤ ਢੇਰ ਮਾਇਆ ਦੇ ਹਨ। ਮਹਾਰਾਜ ਜੀਆਂ ਨੇ ਬਚਨ ਕੀਤਾ, ਸੂਈ ਤੇਰੇ ਨਾਲ ਨਹੀਂ ਜਾਣੀ, ਫਿਰ ਇੰਨੀ ਮਾਇਆ ਜਿਹੜੀ ਦਰਬ ਸੰਚਿਆ ਹੋਇਆ ਹੈ, ਦਰਬ ਕਹੀਏ ਧਨ, ਇੰਨਾ ਧਨ ਸੰਚਿਆ ਹੋਇਆ, ਇਕੱਠਾ ਕੀਤਾ ਹੋਇਆ, ਇਹ ਤੇਰੇ ਨਾਲ ਕਿਵੇਂ ਜਾਵੇਗਾ? ਇੱਥੋਂ ਤੱਕ ਇਤਿਹਾਸ ਕੱਲ੍ਹ ਆਪਾਂ ਸਰਵਣ ਕੀਤਾ। ਆਓ ਜੀ ਅੱਗੇ ਇਤਿਹਾਸ ਸਰਵਣ ਕਰੀਏ। ਪੰਜ ਵਾਰ ਸਤਿਨਾਮ ਵਾਹਿਗੁਰੂ ਜਪੀਏ, ਉਪਰੰਤ ਫਿਰ ਸਤਿਗੁਰੂ ਜੀਆਂ ਦਾ ਪਾਵਨ ਪਵਿੱਤਰ ਇਤਿਹਾਸ ਆਪਾਂ ਸਰਵਣ ਕਰੀਏ। ਆਓ ਜਪੋ ਜੀ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੁਨੀ ਚੰਦ ਨੇ ਕਿਹਾ, ਸਤਿਗੁਰੂ ਜੀ, ਭੁਲੇਖਾ ਪਾਉਣ ਵਾਲੀ ਬਘਿਆੜਨ, ਭੁੱਖ ਲਾ ਕੇ ਭੁੱਖ ਹੀ ਭੁੱਖ ਵਧਾਈ ਜਾਣ ਵਾਲੀ ਮਾਇਆ ਦੇ ਸੱਤ ਢੇਰਾਂ ਤੇ ਸੱਤ ਲੱਖ ਦੀਆਂ ਸੱਤ ਧੁਜਾਂ ਹਨ। ਗੁਰੂ ਜੀ ਨੇ ਪੁੱਛਿਆ, ਜਦੋਂ ਸੂਈ ਤੇਰੇ ਨਾਲ ਨਹੀਂ ਜਾਂਦੀ, ਇਹ ਕਿਵੇਂ ਲੈ ਕੇ ਜਾਏਗਾ? ਦੁਨੀ ਚੰਦ ਨੇ ਕਿਹਾ, ਜੀ ਪਾਤਸ਼ਾਹ ਜੀ, ਜਿਉਣ ਦੇ ਦਿਨ ਦਿਲ ਖੁਸ਼ੀ ਹੈ ਜੋ ਮੇਰੇ ਪਾਸ ਲੱਖਾਂ ਹਨ। ਜਗਤ ਵਿੱਚ ਨਮੂਜ ਹੈ, ਚਾਰ ਸਰੀਰ ਨਾਲ ਟੁਰਦੇ ਆ, ਦਸ ਬਾਹਾਂ ਮੇਰੇ ਵੱਲ ਹਨ, ਬਾਕੀ ਨਾਲ ਤਾਂ ਨਾ ਪਿਓ ਲੈ ਕੇ ਗਿਆ, ਨਾ ਹੀ ਮੈਂ ਲੈ ਕੇ ਜਾਣੀ ਆ। ਹੁਣ ਤਾਂ ਸੋਝੀ ਆਪ ਜੀ ਦੀ ਦਿੱਤੀ ਹੋਈ ਬਹੁਤ ਹੈ। ਉਸ ਵੇਲੇ ਤਰਸ ਦੇ ਨੈਣਾਂ ਤੋਂ ਹੌਂਕੇ ਭਰ ਕੇ ਦਿਲ ਨਾਲ ਇੱਥੇ ਹੀ ਛੱਡ ਕੇ ਖਾਲੀ ਹੱਥ ਝਾੜ ਕੇ ਟੁਰ ਜਾਂਦਾ ਹੈ ਸਭ ਕੋਈ। ਗੁਰੂ ਜੀ ਨੇ ਕਿਹਾ, ਠੀਕ ਹੈ ਦੁਨੀ ਚੰਦ, ਇਸ ਸਮਝ ਪਰ ਦ੍ਰਿੜਤਾ ਚਾਹੀਏ। ਵੀ ਸਮਝ ਤਾਂ ਬੜੇ ਲੋਕਾਂ ਨੂੰ ਹੁੰਦੀ ਹੈ, ਪਰ ਉਸ ਉੱਤੇ ਦ੍ਰਿੜਤਾ ਨਹੀਂ ਹੁੰਦੀ। ਮਿੱਤਰ ਬੰਦੇ ਦੇ ਤਿੰਨ ਹਨ, ਇੱਕ ਧਨ ਹੈ, ਇੱਕ ਕੁਟੰਬੀ ਹਨ, ਇੱਕ ਕਰਮ ਹੈ। ਜਿਹੜਾ ਧਨ ਹੈ ਉਹ ਮਰਨ ਤੱਕ ਮਨੁੱਖ ਦਾ ਮਿੱਤਰ ਹੁੰਦਾ ਹੈ। ਜਦੋਂ ਮਨੁੱਖ ਦੀ ਜਾਨ ਨਿਕਲ ਜਾਂਦੀ ਹੈ ਤਾਂ ਉਸ ਸਮੇਂ ਧਨ ਮਨੁੱਖ ਦਾ ਮਿੱਤਰ ਨਹੀਂ ਰਹਿੰਦਾ। ਦੂਸਰੇ ਨੰਬਰ ਤੇ ਕੁਟੰਬੀ, ਉਸ ਦਾ ਪਰਿਵਾਰ, ਸਰੀਕਾ ਕਬੀਲਾ, ਆਂਢ ਗੁਆਂਢ ਹੈ। ਉਹ ਜਿੰਨਾ ਚਿਰ ਮਨੁੱਖ ਦਾ ਸੰਸਕਾਰ ਨਹੀਂ ਹੁੰਦਾ ਓਨਾ ਚਿਰ ਮਿੱਤਰ ਹਨ। ਉਸ ਤੋਂ ਬਾਅਦ ਮਨੁੱਖ ਦੇ ਕਰਮ ਮਨੁੱਖ ਦੇ ਮਿੱਤਰ ਹਨ। ਸ਼ੁਭ ਕਰਮ ਕੀਤੇ ਹਨ ਤਾਂ ਸੰਸਕਾਰ ਤੋਂ ਬਾਅਦ ਵੀ ਜੋ ਦੇਹ ਦਾ ਸੰਸਕਾਰ ਹੋ ਜਾਂਦਾ, ਉਸ ਤੋਂ ਬਾਅਦ ਰੂਹ ਆਤਮਾ ਦਾ ਸਹਾਈ ਇਹ ਕੇਵਲ ਤੇ ਕੇਵਲ ਕਰਮ ਹੈ, ਇਹ ਨਾਲ ਜਾਂਦਾ ਹੈ। ਦੁਨੀ ਚੰਦ ਆਖਣ ਲੱਗਿਆ, ਹੁਣ ਆਪਣੀ ਮਿਹਰ ਵਿੱਚ ਲੈ ਲਓ। ਗੁਰੂ ਜੀ ਨੇ ਕਿਹਾ, ਦੁਨੀ ਚੰਦ, ਉਮਰਾਂ ਤੇਰੀ ਬੀਤ ਗਈ ਹੈ ਦਰਭ ਸੰਚਣ ਦੇ ਵਿੱਚ। ਮਨ ਨੂੰ ਮੋਹ ਹੈ ਇਸ ਨਾਲ ਡੂੰਘਾ, ਜਿਵੇਂ ਸਰਪਣੀ ਦੀ ਲਪੇਟ ਹੁੰਦੀ ਹੈ, ਇਸ ਤਰ੍ਹਾਂ ਜਿਹੜਾ ਕੰਮ ਨਿੱਤ ਕਰੀਏ ਉਸ ਦੀ ਲਪੇਟ ਵੱਜਦੀ ਹੈ ਮਨ ਨੂੰ। ਜੇ ਤੂੰ ਮਨ ਨੂੰ ਉਸ ਸੁਭਾਅ ਚੋਂ ਕੱਢਣਾ ਹੈ, ਉਸ ਪੱਕ ਗਈ ਆਦਤ ਦੇ ਆਦਤ ਦੇ ਫੰਦੇ ਤੋਂ ਛਡਾਉਣਾ ਹੈ, ਤਾਂ ਉਸ ਤੋਂ ਪੁੱਠਾ ਕੰਮ ਕਰ ਵੀ ਫੇਰ ਉਹ ਮਨ ਦੇ ਉੱਤੇ ਜਿਹੜਾ ਪ੍ਰਭਾਵ ਬਣਿਆ ਟੁੱਟੇਗਾ। ਪੁੱਠਾ ਕੰਮ ਕਰ।
ਇਸ ਸੰਚੀ ਹੋਈ ਨੂੰ ਸਾਈਂ ਦੀ ਸੇਵਾ ਵਿੱਚ ਲਾ ਦੇ, ਸੰਚੀ ਹੋਈ ਖਿਲਾਰ ਦੇ, ਸੱਟ ਨਾ ਪਾ, ਇਹ ਸੇਵਕਣੀ ਹੈ। ਸਾਈਂ ਨਿਮਿਤ ਸਾਈਂ ਦੇ ਪਿਆਰਿਆਂ ਦੀਆਂ ਲੋੜਾਂ ਪੂਰਨ ਕਰਨ ਹਿੱਤ ਲੁਟਾ ਦੇ ਸਾਰੀ ਸੰਚ ਸੰਚ ਕੇ ਇਕੱਠੀ ਕੀਤੀ ਹੋਈ ਦੌਲਤ। ਸਾਨੂੰ ਪਤਾ ਹੈ ਕਿ ਤੂੰ ਜ਼ੋਰ ਜ਼ੁਲਮ ਨਾਲ ਇਕੱਠੀ ਨਹੀਂ ਕੀਤੀ, ਮਾਨਸਾਂ ਦੀ ਰਤ ਨਹੀਂ ਨਿਚੋੜੀ, ਪਰ ਤੂੰ ਆਪਣੇ ਆਪ ਦੀ ਰਤ ਨਿਚੋੜ ਨਿਚੋੜ ਕੇ ਸੋਚਾਂ ਵਿਚਾਰਾਂ ਵਿੱਚ ਲਾ ਲਾ ਤੇ ਚਲਾਕੀਆਂ ਨਾਲ ਸੰਚਿਤ ਕੀਤੀ ਹੈ। ਮਨ ਦੀ ਵਹਿਸ਼ਤ ਤੇ ਲਪੇਟ ਇਸ ਨਾਲ ਕਰੜੀ ਪੈ ਗਈ ਹੈ। ਜੇ ਲੁਟਾ ਸਕੇ ਤਾਂ ਮਨ ਮੁਰਦੇ ਹਾਨ ਚੋਂ ਜੀ ਉੱਠੇਗਾ। ਵੀ ਜੇ ਇਹ ਮਾਇਆ ਲੁਟਾ ਦੇ ਤਾਂ ਮੁਰਦੇ ਹਾਨ ਵਿੱਚੋਂ ਮਨ ਜਿਉਂਦਾ ਹੋ ਉੱਠੇਗਾ। ਫਿਰ ਆਪਣੀ ਉਪਜੀਵਕਾ ਧਰਮ ਆਸਰੇ ਕਰ ਤੇ ਖਾ, ਤੈਨੂੰ ਕਮੀ ਕੋਈ ਨਹੀਂ। ਦੇਖ ਦੇਖ ਜੋਖ ਮਨ ਨਾਲ ਕਰ ਸਕਦਾ ਹੈ ਹੀਆਂ। ਜੋਖ, ਜੋਖ ਦਾ ਮਤਲਬ ਜੋਖਣਾ, ਤੋਲਣਾ, ਵੀ ਆਪਦੇ ਮਨ ਨਾਲ ਤੋਲ ਗੱਲ ਨੂੰ ਕਰ ਸਕਦਾ ਹੈ, ਤੇਰੇ 'ਚ ਹੀਆਂ ਹੈ। ਹਾਂ, ਇਸਤਰੀ ਨਾਲ ਵੀ ਗਿਣ ਗਿੱਠ ਗਿਣ ਗੱਠ ਲੈ, ਮਤਲਬ ਆਪਦੇ ਘਰ ਵਾਲੀ ਨਾਲ ਵੀ ਰਾਇ ਕਰ ਲੈ। ਦੁਨੀ ਚੰਦ ਨੇ ਕਿਹਾ, ਹੇ ਗੁਰੂ, ਹੇ ਗੁਰੂ ਨਾਨਕ ਦੇਵ, ਹੇ ਮੇਰੇ ਮਾਲਕ, ਮੈਨੂੰ ਦਿਸਦਾ ਰਹੋ ਜਿਵੇਂ ਉਸ ਸੋਹਣੀ ਸੂਰਤ ਨੇ ਦਿਖਾਇਆ ਹੈ ਤੂੰ ਮੈਨੂੰ। ਦੌਲਤ ਨਾਲ ਮੇਰਾ ਪਿਆਰ ਹੈ, ਪਰ ਤੇਰੇ ਚਰਨਾਂ ਦਾ ਪਿਆਰ ਇਸ ਵੇਲੇ ਉਸ ਤੋਂ ਵੀ ਜ਼ਿਆਦਾ ਹੈ। ਘੋਲ ਘੱਤੇ ਸੱਤ ਲੱਖ ਤੇਰੇ ਚਰਨਾਂ ਤੋਂ, ਸੱਤ ਕਰੋੜ ਬਾਰ ਸੁੱਟੇ ਤੇਰੇ ਇੱਕ ਹੁਕਮ ਤੋਂ। ਇਸਤਰੀ ਨੂੰ ਜੇ ਆਗਿਆ ਹੈ ਤਾਂ ਪੁੱਛ ਲੈਂਦਾ ਹਾਂ, ਪਰ ਦਾਤਾ ਤੇਰੇ ਹੁਕਮ ਵਿੱਚ ਮੈਂ ਹਾਂ ਤੇ ਮੇਰੇ ਹੁਕਮ ਵਿੱਚ ਉਹ ਹੈ। ਉਹ ਸੀਸ ਧਰੇਗੀ ਤੇਰੀ ਆਗਿਆ ਦੇ ਚਰਨਾਂ ਉੱਪਰ। ਗੁਰੂ ਜੀ ਨੇ ਕਿਹਾ, ਜਾ ਭਾਈ, ਜਗਤ ਦੀ ਮਾਲਕ ਮਾਇਆ ਤੋਂ ਛੁੱਟਣਾ ਹੈ, ਦੋਵੇਂ ਵਿਚਾਰ ਕਰ ਲਓ। ਦੁਨੀ ਚੰਦ ਕਹਿਣ ਲੱਗਿਆ, ਜਿਵੇਂ ਹੁਕਮ। ਕਹਿੰਦਾ ਅੰਦਰ ਗਿਆ। ਪਰਿਵਾਰ ਵਿਦਾ ਹੋ ਚੁੱਕਾ ਸੀ, ਜੋ ਆਂਢੀ ਗੁਆਂਢੀ ਸ਼ਰੀਕਾ ਕਬੀਲਾ ਆਇਆ ਸੀ ਉਹ ਵਿਦਾ ਹੋ ਚੁੱਕਾ ਸੀ। ਭਾਗਵੰਤੀ ਇਕੱਲੀ ਬੈਠੀ ਸੀ। ਪਤੀ ਜੀ ਤੋਂ ਗੁਰੂ ਆਗਿਆ ਸੁਣ ਕੇ ਬੋਲੀ, ਮੇਰੇ ਸੋਹਣੇ ਮਾਲਕ ਜੀਓ, ਜੇ ਗੁਰੂ ਜੀ ਹੁਕਮ ਕਰਨ ਕਿ ਮੈਂ ਵੀ ਮਾਇਆ ਹਾਂ ਤੇ ਮੈਨੂੰ ਵੀ ਰਾਵੀ ਵਿੱਚ ਰੋੜ ਦੇ, ਤਾਂ ਮੈਂ ਹੁਕਮ ਤੇ ਆਪ ਹੀ ਛਾਲ ਮਾਰਾਂਗੀ, ਜੋ ਤੁਦੇ ਨੂੰ ਰੋੜਨ ਕਰਕੇ ਪਾਪ ਨਾ ਲੱਗੇ। ਵੀ ਜੇ ਗੁਰੂ ਜੀ ਕਹਿਣ ਨਾ ਵੀ ਤੇਰੇ ਘਰ ਵਾਲੀ ਵੀ ਮਾਇਆ ਦਾ ਰੂਪ ਹੈ, ਤਾਂ ਮੈਂ ਆਪ ਰਾਵੀ ਦਰਿਆ ਦੇ ਦਰਿਆ ਦੇ ਵਿੱਚ ਛਾਲ ਮਾਰ ਲਾਂਗੀ, ਤਾਂ ਕਿ ਤੈਨੂੰ ਮੇਰੇ ਰੋੜਨ ਦਾ ਪਾਪ ਨਾ ਲੱਗੇ। ਦੌਲਤ ਮਰਦ ਖੱਟਦਾ ਹੈ ਤੇ ਪਿਆਰੀ ਬਹੁਤ ਤਰੀਮਤਾਂ ਤਰੀਮਤ ਨੂੰ ਹੁੰਦੀ ਹੈ। ਵੀ ਪੈਸਾ ਕਮਾਉਂਦਾ ਤਾਂ ਬੰਦਾ ਹੈ, ਪਰ ਉਹ ਪੈਸਾ ਜਿਹੜਾ ਹੈ ਘਰ ਵਾਲੀ ਨੂੰ ਵੱਧ ਪਿਆਰਾ ਹੁੰਦਾ ਹੈ।
ਦੌਲਤ ਮਰਦ ਖੱਟਦਾ ਹੈ ਤੇ ਪਿਆਰੀ ਬਹੁਤ ਤਰੀਮਤ ਨੂੰ ਹੁੰਦੀ ਹੈ, ਪਰ ਤੇਰੀ ਤਰੀਮਤ ਤੇਰੇ ਤੇ ਸਤਿਗੁਰਾਂ ਦੇ ਹੁਕਮਾਂ ਦੀ ਬਣਦੀ ਹੈ। ਲੁਟਾ ਦੇ ਬਚਨ ਤੋਂ ਇਕੱਠੀ ਕੀਤੀ ਹੋਈ ਮੈਲ, ਤੂੰ ਕਿਰਤ ਕਰੀਂ, ਮੈਂ ਪਕਾਊਂਗੀ। ਗੁਰੂ ਬਾਬੇ ਦੇ ਸੋਹਣੇ ਦਰਸ਼ਨਾਂ ਤੋਂ ਸਦਕੇ ਹੋ ਜਾਵਾਂਗੇ ਦੋਵੇਂ। ਉਸ ਨੂਰ ਝਮਕਦੇ ਮੱਥੇ ਤੋਂ ਸਦਕੇ ਪਤੀ ਜੀਓ, ਉਹਨਾਂ ਦਮਕਦੇ ਲਾਲਾਂ ਸੋਹਣੇ ਨੈਣਾਂ ਦੇ ਸਾਹਮਣੇ ਸੱਤ ਲੱਖ ਲੁਟਾ ਦਿਓ। ਮੈਂ ਖੁਸ਼, ਮੇਰਾ ਪਤੀ ਖੁਸ਼, ਮੇਰਾ ਗੁਰੂ ਖੁਸ਼, ਮੇਰਾ ਰੱਬ ਖੁਸ਼। ਦੁਨੀ ਚੰਦ ਨੇ ਆ ਕੇ ਗੁਰੂ ਬਾਬੇ ਨੂੰ ਵਹੁਟੀ ਦੇ ਬਚਨ ਦੱਸੇ। ਇੰਨੇ ਨੂੰ ਭਾਗਵੰਤੀ ਆਪ ਆ ਗਈ, ਸਿਰ ਤੇ ਚਰਨਾਂ ਤੇ ਸਿਰ ਰੱਖ ਕੇ ਬੋਲੀ, ਉੱਥੇ ਲਿਖਣਹਾਰਾ ਕੌਣ ਸੀ ਮੇਰੇ ਸੋਹਣੇ ਨੈਣਾਂ ਵਾਲਿਆ? ਉੱਥੇ ਤੂੰ ਸਾਡੇ ਮੱਥੇ ਤੇ ਸੱਤ ਲੱਖ ਲਿਖਿਆ ਸੀ, ਇੱਥੇ ਜੇ ਹੁਣ ਲੁਟਾ ਦਈਏ ਤਾਂ ਤੇਰਾ ਦਿੱਤਾ ਹੀ ਲੁਟਾਉਣਾ ਹੈ। ਕਰਮਾਂ ਵਾਲਿਆ, ਤੇਰਾ ਦਿੱਤਾ ਤੇਰੇ ਨੌਕਰ ਤੇਰੇ ਹੁਕਮ ਤੇ ਲੁਟਾਉਂਦੇ ਹਨ, ਸਾਡਾ ਕੀ ਹੈ? ਸਾਨੂੰ ਦੇ ਕੋਈ ਸੋਹਣੀ ਦਾਤ ਜੋ ਨਾਲ ਨਿਭੇ। ਦੇ ਹੁਣ ਇਹਨਾਂ ਲੱਸ ਲੱਸ ਕਰਦੇ ਜਿਉਂਦੇ ਜਾਗਦੇ ਕੂਲੇ ਕੂਲੇ ਪਿਆਰ ਦੇ ਤੇ ਚਰਨਾਂ ਦਾ ਪਿਆਰ ਸਾਨੂੰ। ਇਹ ਪਿਆਰ ਦੀ ਝਰਨਾਹਟ ਪਾ ਦੇਣ ਵਾਲੇ ਵਾਕ ਭਾਗਵੰਤੀ ਦੇ ਸੁਣ ਕੇ ਦਾਤੇ ਦੇ ਨੈਣਾਂ ਵਿੱਚ ਦਾਤੇ ਦੇ ਨੈਣਾਂ ਵਿੱਚ ਦੋ ਮੋਤੀ ਡਲਕ ਆਏ। ਹਾਂਜੀ, ਦੁਨੀ ਚੰਦ ਨੇ ਸੱਤ ਲੱਖ ਉਡਾ ਦਿੱਤਾ ਖੁਸ਼ੀ ਖੁਸ਼ੀ, ਖਿੜੇ ਖਿੜੇ ਮੱਥੇ। ਦੰਪਤੀ ਨੇ ਹੌਂਕਾ ਨਹੀਂ ਲਿਆ, ਕਸੀਸ ਨਹੀਂ ਵੱਟੀ, ਵੱਡਿਆਂ ਦਾ ਜੋੜਿਆ ਆਪਣਾ ਕਮਾ ਕੇ ਸ਼ਹਿਦ ਦੀ ਮੱਖੀ ਵਾਂਗ ਕਿਣਕਾ ਕਿਣਕਾ ਜਮ੍ਹਾਂ ਕਰਕੇ ਭਰਿਆ ਭਰਾਇਆ ਸਾਰਾ ਛੱਤਾ ਵੰਡ ਦਿੱਤਾ। ਛੱਤਾ ਕਹਿੰਦੇ ਆ ਜਿਵੇਂ ਮਖਿਆਲ ਦਾ ਛੱਤਾ, ਵੀ ਜਿਵੇਂ ਮੱਖੀਆਂ ਥੋੜ੍ਹਾ ਥੋੜ੍ਹਾ ਕਿਣਕਾ ਕਿਣਕਾ ਕਰਕੇ ਮਖਿਆਲ ਜਮ੍ਹਾਂ ਕਰਦੀਆਂ ਨੇ, ਇਉਂ ਕਿਣਕਾ ਕਿਣਕਾ ਕਰਕੇ ਜੋ ਛੱਤੇ ਰੂਪੀ ਮਾਇਆ ਜਮ੍ਹਾਂ ਕੀਤੀ ਸੀ ਦੌਲਤ, ਉਹ ਸਾਰਾ ਲੁਟਾ ਦਿੱਤਾ, ਵੰਡ ਦਿੱਤਾ, ਭਲੇ ਅਰਥ ਲਾ ਦਿੱਤਾ। ਗੁਰੂ ਬਾਬੇ ਨੇ ਡਿੱਠਾ ਜੋ ਇਸ ਦਾ ਹਿਰਦਾ ਸਵੱਛ ਹੋਇਆ ਹੈ, ਜਿਸ ਨੇ ਇਤਨੀ ਭਾਰੀ ਮਾਇਆ ਮੋਹ ਦੀ ਨੈ ਤਰ ਲਈ ਹੈ। ਨੈ ਦਾ ਮਤਲਬ ਨਦੀ।
ਇਸ ਦਾ ਮਨ ਸ਼ੁੱਧ ਹੋਇਆ ਹੈ। ਦੁਨੀ ਚੰਦ ਨੇ ਵੀ ਡਿੱਠਾ, ਭਾਰ ਲੱਥਾ ਹੈ ਮਨ ਤੋਂ, ਮਨ ਹਲਕਾ ਹੋ ਆਇਆ ਹੈ। ਤਾਂ ਸੱਚੇ ਪਾਤਸ਼ਾਹ ਨੇ ਹੋਰ ਮਿਹਰ ਕੀਤੀ। ਹਾਂ, ਗੁਰੂ ਬਾਬਾ ਮਿਹਰ ਦੇ ਘਰ ਆਇਆ, ਦੁਨੀ ਚੰਦ ਨੂੰ ਨਾਮ ਬਖਸ਼ਿਆ। ਤਦਹੋ ਦੁਨੀ ਚੰਦ ਨਾਉ ਧਰੀਕ ਸਿੱਖ ਹੋਇਆ, ਤਬ ਗੁਰੂ ਗੁਰੂ ਲੱਗਾ ਜਪਣ। ਸਾਧ ਸੰਗਤ ਜੀ, ਦੇਖੋ, ਇਹ ਗੱਲ ਵਿਚਾਰਨ ਦੇ ਯੋਗ ਹੈ ਕਿ ਜਿਹੜਾ ਕਈ ਲੋਕ ਕਹਿੰਦੇ ਅਸੀਂ ਨਾਮ ਲਿਆ ਹੈ, ਨਾਮ ਲਿਆ ਹੈ, ਫਲਾਣੇ ਤੋਂ ਨਾਮ ਲਿਆ ਹੈ। ਨਾਮ ਲੈ ਤਾਂ ਮਨੁੱਖ ਸਕਦਾ ਹੈ, ਪਰ ਸੰਗਤ ਜੀ ਉਹਨੂੰ ਟਿਕਾਉਣਾ ਕਿੱਥੇ ਹੈ? ਉਹਨੂੰ ਸ਼ੁੱਧ ਮਨ ਵਿੱਚ ਟਿਕਾਉਣਾ ਹੈ। ਇਸ ਕਰਕੇ ਨਾਮ ਲੈਣ ਤੋਂ ਪਹਿਲਾਂ ਮਨ ਸ਼ੁੱਧ ਕਰਨਾ ਚਾਹੀਦਾ ਹੈ। ਮਨ ਸ਼ੁੱਧ ਕਿਸ ਨਾਲ ਹੋਏਗਾ? ਮਨ ਸ਼ੁੱਧ ਹੋਏਗਾ ਵਿਕਾਰਾਂ ਨੂੰ ਛੱਡ ਕੇ, ਸੰਜਮ ਵਿੱਚ ਰਹਿ ਕੇ, ਧਰਮ ਦੀ ਕਿਰਤ ਕਰਕੇ ਔਰ ਸ਼ੁਭ ਕਰਮਾਂ ਵਾਲੇ ਸਤਪੁਰਸ਼ਾਂ ਦੀ ਸੰਗਤ ਕਰਕੇ ਮਨ ਨਿਰਮਲ ਹੁੰਦਾ ਹੈ। ਉਹਦੇ ਵਿੱਚ ਫੇਰ ਪਰਮੇਸ਼ਰ ਦਾ ਨਾਮ ਟਿਕਾਇਆ ਜਾਂਦਾ ਹੈ। ਦੁਨੀ ਚੰਦ ਨੂੰ ਮਹਾਰਾਜ ਨੇ ਪਹਿਲਾਂ ਨਾਮ ਨਹੀਂ ਦਿੱਤਾ, ਪਹਿਲਾਂ ਮਹਾਰਾਜ ਜੀਆਂ ਨੇ ਉਸ ਦਾ ਮਨ ਸੋਧਿਆ, ਮਨ ਰੂਪੀ ਭਾਂਡਾ ਸੋਧਿਆ ਤੇ ਫੇਰ ਮਹਾਰਾਜ ਜੀਆਂ ਨੇ ਆਪਣਾ ਨਾਮ ਦੁਨੀ ਚੰਦ ਨੂੰ ਦਿੱਤਾ। ਤਬ ਗੁਰੂ ਗੁਰੂ ਲੱਗਾ ਜਪਣ, ਮਿਲ ਸਤ ਸੰਗਤ ਸਮਾਂ ਬਿਤਾਏ, ਸਿਮਰਹਿ ਵਾਹਿਗੁਰੂ ਸਤ ਨਾਮ, ਤਜੇ ਬੇਅਰਥ ਜੇ ਘਰ ਕੇ ਕਾਮ, ਭਾ ਨਿਹਾਲ ਤਤਕਾਲ ਵਿਸਾਲਾ, ਧਰ ਉਪਦੇਸ਼ ਜੋ ਦਇਓ ਦਇਆਲਾ। ਲਾਹੌਰ ਵਿੱਚ ਇੱਕ ਧੁੰਮ ਮਚ ਗਈ। ਦੁਨੀ ਚੰਦ ਪਰਗਣੇ ਦਾ ਅਜਾਰੇਦਾਰ, ਬਿਹਾਰਕਾਰ ਦਾ ਸਰਦਾਰ, ਲੱਖਪਤੀਆ ਸ਼ਾਹੂਕਾਰ ਗੁਰੂ ਨਾਨਕ ਦਾ ਸਿੱਖ ਹੋ ਗਿਆ ਹੈ। ਸਾਰੇ ਲਾਹੌਰ ਦੇ ਵਿੱਚ ਰੌਲਾ ਪੈ ਗਿਆ, ਸਿੱਖ ਹੋ ਗਿਆ ਹੈ। ਉਸਨੇ ਆਪਣੀ ਸਾਰੀ ਮਾਇਆ ਤੇ ਪੀੜ੍ਹੀਆਂ ਦੀ ਇਕੱਠੀ ਕੀਤੀ ਮਾਇਆ ਲੁਟਾ ਦਿੱਤੀ ਹੈ ਅਤੇ ਵਾਹਿਗੁਰੂ ਸਿਮਰਨ ਵਿੱਚ ਲੱਗ ਪਿਆ ਹੈ। ਇਸ ਮੰਨੇ ਪਰਮੰਨੇ ਵੱਡੇ ਆਦਮੀ ਦਾ, ਸ਼ਹਿਰ ਦੇ ਵਪਾਰੀਆਂ ਵਿੱਚ ਸਭ ਤੋਂ ਸ਼੍ਰੋਮਣੀ ਮਨੁੱਖ ਦਾ ਇਹ ਤਿਆਗ ਕਰ ਦੇਣਾ ਇੱਕ ਧੁੰਮ ਮਚਾ ਗਿਆ। ਗੁਰੂ ਨਾਨਕ ਦੀ ਸ਼ਕਤੀ ਦੀ ਕਿ ਉਹਨਾਂ ਦੇ ਹੱਥਾਂ ਵਿੱਚ ਕੀ ਤਾਸੀਰ ਵਸਦੀ ਹੈ, ਜਿਹਦੇ ਸਿਰ ਤੇ ਹੱਥ ਧਰਦੇ ਹਨ ਉਸ ਦੀ ਕਾਇਆ ਪਲਟ ਹੋ ਜਾਂਦੀ ਹੈ। ਲੋਕੀ ਲੱਗੇ ਦਰਸ਼ਨਾਂ ਨੂੰ ਆਉਣ, ਭੀੜਾਂ ਜੁਟ ਗਈਆਂ, ਅਨੇਕਾਂ ਹੋਰ ਸਤਨਾਮ ਦੇ ਧਾਰਨੀ ਹੋਏ। ਚੰਗਾ ਸਤਸੰਗ ਦਾ ਠੱਟ ਵੱਧ ਗਿਆ। ਲਾਹੌਰ ਵਿੱਚ ਧਰਮਸ਼ਾਲਾ ਰਚੀ ਗਈ, ਧਰਮਸ਼ਾਲਾ ਬਣਵਾਈ ਗੁਰੂ ਨਾਨਕ ਸਾਹਿਬ ਜੀ ਨੇ। ਦੁਨੀ ਚੰਦ ਨੇ ਉਸ ਆਪਣੇ ਘਰ ਦੀ ਧਰਮਸ਼ਾਲ ਬਣਾਈ ਜੋ ਦਿੱਲੀ ਦਰਵਾਜ਼ੇ ਦੇ ਚੌਹੱਟਾ ਮੁਫਤੀ ਬਾਕਰ ਵਜ਼ੀਰ ਖਾਂ ਦੀ ਮਸੀਤ ਦੇ ਪਿੱਛੇ ਅਜੇ ਤੱਕ ਵੀ ਮੌਜੂਦ ਹੈ।
ਲਾਹੌਰ ਸ਼ਹਿਰ ਦੇ ਵਿੱਚ ਇਹ ਧਰਮਸ਼ਾਲਾ ਅਜੇ ਤੱਕ ਵੀ ਮੌਜੂਦ ਹੈ। ਸਾਡੀ ਸੰਭਾਲ ਵਿੱਚ ਗਿਆਨੀ ਹਜ਼ਾਰਾ ਸਿੰਘ ਜੀ, ਇਹ ਕੌਣ ਹੋਏ ਨੇ? ਟੀਕਾਕਾਰ ਵਾਰਾਂ ਭਾਈ ਗੁਰਦਾਸ ਤੇ ਕਰਤਾ ਗੁਰੂ ਗ੍ਰੰਥ ਕੋਸ਼ ਜੀ। ਭਾਈ ਹਜ਼ਾਰਾ ਸਿੰਘ ਜੀ ਬਹੁਤ ਵੱਡੇ ਵਿਦਵਾਨ ਗਿਆਨੀ ਹੋਏ ਨੇ। ਉਹਨਾਂ ਦੇ ਬਹਿਨੋਈ ਭਾਈ ਹਰਸਾ ਸਿੰਘ ਜੀ ਇਸ ਮੰਦਰ ਦੇ ਸੇਵਕ ਸਨ। ਇਹਨਾਂ ਨੇ ਆਪਣਾ ਅੰਮ੍ਰਿਤਸਰ ਦਾ ਘਰ ਵੇਚ ਕੇ ਗੁਰਦੁਆਰੇ ਨਾਲ ਲੱਗਦੀ ਦੁਕਾਨ ਖਰੀਦ ਕੇ ਲਗਾਈ। ਫਿਰ ਉਹਨਾਂ ਦੇ ਬੇਟੇ ਮਸਤਾਨੇ ਨਰੈਣ ਸਿੰਘ ਜੀ ਸਨ, ਉਹ ਸੇਵਾ ਕਰਦੇ ਰਹੇ। ਮਸਤਾਨੇ ਸੀ ਇਹਨਾਂ ਦੇ ਪੁੱਤਰ, ਫਿਰ ਉਹ ਸੇਵਾ ਕਰਦੇ ਰਹੇ। ਫਿਰ ਸੰਤ ਬੰਨਾ ਸਿੰਘ ਜੀ ਪੰਡਤ ਸਨ ਤੇ ਹੁਣ ਸੁੰਦਰ ਸਿੰਘ ਜੀ ਹਨ। ਛੋਟੀ ਰਾਵੀਓਂ ਪਾਰ ਬਦਾਮੀ ਬਾਗ ਕੋਲ ਬਘਿਆੜ ਵਾਲੇ ਟਿਕਾਣੇ ਵੀ ਦੁਨੀ ਚੰਦ ਨੇ ਗੁਰਦੁਆਰਾ ਬਣਾਇਆ, ਸੋ ਵੀ ਮੌਜੂਦ ਸੁਣੀਦਾ ਹੈ। ਜਿੱਥੇ ਬਘਿਆੜ ਦੇ ਦਰਸ਼ਨ ਕੀਤੇ ਸੀ ਜੰਗਲ 'ਚ, ਉੱਥੇ ਵੀ ਦੁਨੀ ਚੰਦ ਨੇ ਇੱਕ ਗੁਰਦੁਆਰਾ ਬਣਵਾਇਆ। ਦੁਨੀ ਚੰਦ ਲਾਹੌਰ ਵਿੱਚ ਜਿਵੇਂ ਧਨ ਦੌਲਤ ਦਾ ਇੱਕ ਪ੍ਰਸਿੱਧ ਆਦਮੀ ਸੀ, ਹੁਣ ਗੁਰਸਿੱਖੀ ਦਾ ਇੱਕ ਚੋਟੀ ਦਾ ਸਿਤਾਰਾ ਬਣ ਗਿਆ। ਜੋ ਬਚਨ ਵਿਲਾਸ ਸਤਿਗੁਰਾਂ ਦੇ ਗੁਪਤ ਪ੍ਰਗਟ ਉਸ ਨਾਲ ਹੋਏ ਸਨ, ਉਹਨਾਂ ਦਾ ਸਾਰ ਸਤਿਗੁਰਾਂ ਨੇ ਪੰਦਰਾਂ ਪੌੜੀਆਂ ਵਿੱਚ ਰਚ ਕੇ ਆਸਾ ਜੀ ਦੀ ਵਾਰ ਦੇ ਵਿੱਚ ਰੱਖਿਆ ਹੈ। ਆਪ ਜੀ ਨਾਲ ਕੱਲ੍ਹ ਵੀ ਬਚਨ ਹੋਇਆ ਸੀ। ਆਸਾ ਜੀ ਦੀ ਵਾਰ ਦੀਆਂ ਚੌਵੀ ਪੌੜੀਆਂ ਹਨ, ਜਿਹਦੇ ਵਿੱਚੋਂ ਪਹਿਲੀਆਂ ਨੌ ਪੌੜੀਆਂ ਬਾਬਾ ਫਰੀਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਬੇਅੰਤ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹ ਭਗਤ ਫਰੀਦ ਸਾਹਿਬ ਜੀ ਦੇ ਤੀਜੇ ਥਾਂ ਤੇ ਜਿਹੜੇ ਉਸ ਗੱਦੀ ਦੇ ਮਾਲਕ ਸਨ, ਉਹਨਾਂ ਦੀ ਪ੍ਰਥਾਏ, ਉਹਨਾਂ ਦੇ ਸਵਾਲਾਂ ਦੇ ਜਵਾਬ ਵਿੱਚ ਮਹਾਰਾਜ ਨੇ ਬਚਨ ਉਚਾਰਨ ਕੀਤੇ ਹੈ। ਤੇ ਬਾਕੀ ਰਹਿੰਦੀਆਂ ਪੰਦਰਾਂ ਪੌੜੀਆਂ ਇੱਥੇ ਦੁਨੀ ਚੰਦ ਦੇ ਪ੍ਰਥਾਏ, ਉਹਦੇ ਸਵਾਲ ਜਵਾਬ ਔਰ ਉਹਦੇ ਮਨ ਦੀ ਭਾਵਨਾ ਪੂਰੀ ਕਰਨ ਵਾਸਤੇ ਸਤਿਗੁਰ ਨੇ ਪੰਦਰਾਂ ਪੌੜੀਆਂ ਇੱਥੇ ਰਚੀਆਂ ਨੇ। ਕਿੱਡਾ ਸੁਭਾਗ ਹੋ ਗਿਆ ਕਿ ਦੁਨੀ ਚੰਦ ਕਿੱਡਾ ਸੁਭਾਗਾ ਬਣ ਗਿਆ ਕਿ ਜਿਸ ਪ੍ਰਥਾਏ ਇੱਕ ਬਾਣੀ ਰਚੀ ਗਈ ਤੇ ਜਗਤ ਨੂੰ ਰਸਤਾ ਦੇਣ ਵਾਸਤੇ ਸਦਾ ਲਈ ਸੁਖਦਾਈ ਚਾਨਣ ਮੁਨਾਰਾ ਬਣ ਗਈ। ਮਰਨ ਦੇ ਬਾਅਦ ਸਾਡਾ ਹਾਲ ਕੀ ਹੁੰਦਾ ਹੈ, ਉਸ ਦਾ ਕਾਰਨ ਕੀ ਹੈ, ਉਸ ਤੋਂ ਬਚ ਕੇ ਸੁਖੀ ਹੋਣ ਦਾ ਉਪਰਾਲਾ ਕੀ ਹੈ, ਇਸ ਬਾਣੀ ਵਿੱਚ ਸਤਿਗੁਰਾਂ ਨੇ ਚੰਗੇ ਤਰੀਕੇ ਨਾਲ ਨਿਰੂਪਣ ਕੀਤਾ ਹੈ। ਜਿਵੇਂ ਪੁਰਾਤਨ ਜਨਮ ਸਾਖੀ ਵਿੱਚ ਵੀ ਲਿਖਿਆ ਹੈ ਕਿ ਰਾਗ ਆਸਾ ਕੀ ਵਾਰ ਕੀਤੀ, ਪੌੜੀ ਪੰਦਰਾਂ ਪ੍ਰਥਾਏ ਦੁਨੀ ਚੰਦ ਕੇ ਕੀਤੀਆਂ।
ਹਾਫਜ਼ਾਬਾਦੀ ਜਨਮ ਸਾਖੀ ਵਿੱਚ ਲਿਖਿਆ ਹੈ ਕਿ ਉਸ ਵੇਲੇ ਕੂੜ ਰਾਜਾ ਤੋਂ ਮਤ ਥੋੜੀ ਸੇਵ ਗਵਾਈਐ ਤੱਕ ਲਿਖ ਕੇ ਲਿਖਤ ਕਰਕੇ ਅੱਗੇ ਲਿਖਿਆ ਹੈ, ਅੱਗੇ ਵਾਰ ਪੂਰੀ ਲਿਖਣੀ ਹੈ। ਪਿੱਛੇ ਇਸ ਪ੍ਰਸੰਗ ਵਿੱਚ ਬਹੁਤੀਆਂ ਤੁਕਾਂ ਦਾ ਜੋ ਆਸਾ ਜੀ ਦੀ ਵਾਰ ਵਿੱਚੋਂ ਹਨ ਭਾਵ ਅਰਥ ਆ ਚੁੱਕਾ ਹੈ ਤੇ ਨਾਲ ਆਸਾ ਦੀ ਵਾਰ ਦੀਆਂ ਤੁਕਾਂ ਟੂਕ ਮਾਤਰ ਵੀ ਦਿਖਾਈਆਂ ਗਈਆਂ ਹਨ। ਸੋ ਕਿੰਨਾ ਸੁਭਾਗਾ ਹੋਣਾ ਭਾਈ ਦੁਨੀ ਚੰਦ, ਜਿਹਦੇ ਪਰਥਾਏ ਮਹਾਰਾਜ ਨੇ ਪੰਦਰਾਂ ਪੌੜੀਆਂ ਆਸਾ ਜੀ ਦੀ ਵਾਰ ਦੀਆਂ ਰਚਨ ਕਰਕੇ ਉਸ ਨੂੰ ਵੀ ਸੁਣਾਈਆਂ ਤੇ ਅੱਜ ਵੀ ਜਗਤ ਨੂੰ ਉਹ ਬਾਣੀ ਤਾਰ ਰਹੀ ਹੈ। ਧੰਨ ਭਾਈ ਦੁਨੀ ਚੰਦ, ਆਪ ਤਰਿਆ ਤੇ ਜਗਤ ਦੇ ਨਿਸਤਾਰੇ ਦਾ ਕਾਰਨ ਬਣਿਆ, ਕਿਉਂਕਿ ਜੇ ਦੁਨੀ ਚੰਦ ਦੇ ਕੋਲ ਮਹਾਰਾਜ ਆਏ, ਉੱਥੇ ਖੇਡ ਵਰਤਾਈ, ਉੱਥੇ ਸਤਿਗੁਰਾਂ ਨੇ ਫਿਰ ਪੰਦਰਾਂ ਪੌੜੀਆਂ ਰਚਨਾ ਕੀਤੀਆਂ, ਪੰਦਰਾਂ ਉਹ ਤੇ ਨੌ ਪਹਿਲਾਂ ਵਾਲੀਆਂ, ਚੌਵੀ ਪੌੜੀਆਂ ਫਿਰ ਆਸਾ ਜੀ ਦੀ ਵਾਰ ਸੰਯੁਕਤ। ਅੱਜ ਵੀ ਦੁਨੀਆ ਭਰ ਦੇ ਵਿੱਚ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ। ਇਹੀ ਇੱਕ ਵਾਰ ਹੈ ਜਿਹਦਾ ਅੰਮ੍ਰਿਤ ਵੇਲੇ ਕੀਰਤਨ ਹੁੰਦਾ ਹੈ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਭਾਈ ਦੁਨੀ ਚੰਦ ਆਪ ਵੀ ਤਰਿਆ, ਹੋਰ ਵੀ ਬਹੁਤ ਸਾਰੇ ਹਜ਼ਾਰਾਂ ਲੱਖਾਂ ਲੋਕਾਂ ਦੇ ਤਾਰਨ ਦਾ ਕਾਰਨ ਬਣਿਆ। ਸੋ ਆਓ ਐਸੇ ਪਿਆਰ ਵਾਲੇ ਭਾਈ ਦੁਨੀ ਚੰਦ ਨੂੰ ਨਮਸਕਾਰ। ਲਾਹੌਰ ਤੋਂ ਉੱਠ ਕੇ ਸੱਚੇ ਪਾਤਸ਼ਾਹ ਜੀ ਨੇ ਹੁਣ ਫੇਰ ਤਲਵੰਡੀ ਨੂੰ ਮੋੜਾ ਕੀਤਾ। ਬਿਰਧ ਰਾਏ ਬੁਲਾਰ ਬੜੀ ਆਕਾਂਖਿਆ ਵਿੱਚ ਉਡੀਕਾਂ ਕਰ ਰਿਹਾ ਸੀ। ਰਾਏ ਬੁਲਾਰ ਬਿਰਧ ਹੋ ਗਿਆ ਸੀ, ਤੋ ਉਹ ਵੀ ਬੜੀ ਮਨ ਵਿੱਚ ਭਾਵਨਾ ਬਣਾ ਕੇ ਯਾਦ ਕਰਦਾ ਸੀ, ਆਕਾਂਖਿਆ ਕਰਦਾ ਸੀ, ਉਡੀਕਾਂ ਵਿੱਚ ਸੀ। ਬੇਬੇ ਜੀ ਤੇ ਹੋਰ ਪ੍ਰੇਮੀ ਵੀ ਕਈ ਆਤਮ ਇਸ਼ਾਰਿਆਂ ਤੋਂ ਗੁਰੂ ਬਾਬੇ ਦੇ ਆਗਮਨ ਦਾ ਅਨੁਮਾਨ ਕਰਕੇ ਤਲਵੰਡੀ ਆਏ ਹੋਏ ਸੀ। ਦੇਖੋ ਕੀ ਲਿਖਿਆ ਭਾਈ ਵੀਰ ਸਿੰਘ ਨੇ ਕਿ ਭੈਣ ਨਾਨਕੀ ਜੀ ਸੁਲਤਾਨਪੁਰ ਤੋਂ ਤੇ ਹੋਰ ਬਹੁਤ ਸਾਰੇ ਪ੍ਰੇਮੀ ਆਸੇ-ਪਾਸੇ ਦੇ, ਉਹਨਾਂ ਨੇ ਅਨੁਮਾਨ ਲਾਇਆ ਹੋਇਆ ਸੀ ਵੀ ਗੁਰੂ ਬਾਬਾ ਜੀ ਦਾ ਆਗਮਨ ਹੋਣ ਵਾਲਾ ਹੈ, ਵੀ ਮਹਾਰਾਜ ਜੀ ਆਉਣ ਵਾਲੇ ਹਨ। ਉਹਨਾਂ ਜ਼ਮਾਨਿਆਂ ਦੇ ਵਿੱਚ ਕੋਈ ਇੱਦਾਂ ਫੋਨ ਜਾਂ ਚਿੱਠੀਆਂ ਆਦਿਕ ਤਾਂ ਹੁੰਦੀਆਂ ਨਹੀਂ ਸੀ। ਉਹਨਾਂ ਨੇ ਅਨੁਮਾਨ ਲਾਇਆ ਸੀ ਸਤਿਗੁਰ ਦੇ ਪਿਆਰ ਕਰਕੇ। ਉਹ ਇੱਥੇ ਸੁਲਤਾਨਪੁਰ ਲੋਧੀ ਤੋਂ ਵੀ ਭੈਣ ਜੀ ਆਏ ਹੋਏ ਸੀ, ਤਾਂ ਰਾਏ ਭੋਏ ਦੀ ਤਲਵੰਡੀ ਦੇ ਵਿੱਚੋਂ ਸਾਰੇ ਇਕੱਠੇ ਹੋਏ ਹੋਏ ਸਨ। ਸੋ ਉਹਨਾਂ ਸਾਰੇ ਪ੍ਰੇਮੀਆਂ ਦੀਆਂ ਸਿੱਕਾਂ, ਸੱਧਰਾਂ ਤੇ ਦਿਲੀ ਪ੍ਰੇਮ ਤੇ ਸੱਚੇ ਪਾਤਸ਼ਾਹ ਦੇ ਆਪਣੀ ਵਰ੍ਹੇਗੰਢ ਦੇ ਦਿਨ ਅੱਪੜ ਪੈਣ ਦੀ ਗਰੀਬ ਨਿਵਾਜਤਾ ਦਾ ਕੁਛ ਨਕਸ਼ਾ ਅਗਲੇ ਪ੍ਰਸੰਗਾਂ ਵਿੱਚ ਹੋਏਗਾ, ਜਿਹੜਾ ਕਿ ਆਪਾਂ ਕੱਲ੍ਹ ਤੋਂ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।